ਹਾਂਜੀ ਬਾਈ ਜੀ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ Pritpal Singh, ਪਿੰਡ ਭਾਠੋਂ, ਤਹਿਸੀਲ ਮੂਣਕ, ਜ਼ਿਲ੍ਹਾ ਸੰਗਰੂਰ ਤੋਂ ਅੱਜ ਤੁਹਾਡੇ ਵਾਸਤੇ ਲੈ ਕੇ ਆਇਆ ਜੀ ਔਸਰ ਝੋਟੀ, ਜੋ ਕਿ ਦੁੱਧ ਰਲਣ ਦੇ, ਟੀਕਾ ਲੈਣ ਦੇ ਬਿਲਕੁਲ ਯੋਗ ਹੈ। ਉਮਰ ਹੈਗੀ ਹੈ ਜੀ ਇਹਦੀ ਢਾਈ ਤਿੰਨ ਸਾਲ ਤੇ ਕੱਟੀ ਵਧੀਆ ਬਰੀਡ ਵਾਲੀ ਹੈ। ਕੱਟੀ ਦਾ ਜੀ ਮਾਂ ਦਾ ਜਿਹੜਾ ਦੁੱਧ ਰਿਕਾਰਡ ਹੈ ਉਹ ਤੇਰਾਂ ਚੌਦਾਂ ਕਿਲੋ ਹੈ ਤੇ ਇਹ ਆਪ ਸਰਕਾਰੀ ਸੀਮਨ ਦੀ ਹੈ ਜੀ। ਤੇ ਜਿਸ ਨੇ ਵੀ ਲੈਣੀ ਹੋਵੇ ਤਾਂ ਉਹ ਮੇਰੇ ਨਾਲ ਸੰਪਰਕ ਕਰ ਸਕਦਾ ਜੀ। ਔਸਰ ਕੱਟੀ ਹੈ ਜੀ, ਉਮਰ ਢਾਈ ਤੋਂ ਤਿੰਨ ਸਾਲ ਦੇ ਵਿੱਚ ਹੋਣੀ ਜੀ। ਬਸ ਇੱਕ ਵਾਰੀ ਹੀਟ ਕੱਢ ਗਈ, ਦੁਬਾਰੇ ਹੀਟ ਕੱਢਣ ਵਾਲੀ ਹੈ। ਕੋਈ ਇਹਦੇ ਟੀਕਾ ਨਹੀਂ ਭਰਾਇਆ ਹੋਇਆ ਪਹਿਲਾਂ, ਉਹ ਆਪਣੀ ਜ਼ਿੰਮੇਵਾਰੀ ਰਹੂਗੀ। ਸੋ ਸਾਰੇ ਵੀਰਾਂ ਨੂੰ ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਰੇ ਵੀਰ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡੀ ਸਾਰਿਆਂ ਦੀ ਸਪੋਰਟ ਦੀ ਲੋੜ ਹੈ, ਕਿਉਂਕਿ ਜਿੰਨੀ ਤੁਸੀਂ ਵੀਡੀਓ ਨੂੰ ਸ਼ੇਅਰ ਕਰੋਗੇ, ਸਬਸਕ੍ਰਾਈਬ ਕਰੋਗੇ, ਤਾਂ ਹੀ ਤੁਹਾਨੂੰ ਅੱਗੇ ਤੋਂ ਵਧੀਆ ਵੀਡੀਓ ਲੈ ਕੇ ਆਉਂਗਾ। ਕਿਉਂਕਿ ਆਪਣਾ ਕੋਈ ਝੂਠ ਵਾਲਾ ਕੰਮ ਨਹੀਂ, ਆਪਾਂ ਵਧੀਆ ਇਮਾਨਦਾਰੀ ਨਾਲ ਕੰਮ ਕਰਾਂਗੇ, ਕੋਈ ਜਿੰਨਾ ਮਿਲਕ ਰਿਕਾਰਡ ਹੋਊਗਾ ਨਹੀਂ ਦੱਸਾਂਗੇ। ਠੀਕ ਹੈ ਜੀ, ਸਾਰੇ ਵੀਰਾਂ ਨੂੰ ਤਾਂ ਬੇਨਤੀ ਹੈ ਵੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਧੰਨਵਾਦ।